ਹੋਰ ਮਸਲਾ ਹੋ ਸਕਦਾ ਹੈ। ਲਗਾਤਾਰ ਉਹਨਾਂ ਤੇ ਇਹ ਹਕੂਮਤ ਜਾਂ ਤਾਂ ਗ੍ਰਿਫਤਾਰੀਆਂ ਕਰ ਰਹੀ ਹੈ ਜਾਂ ਲਾਠੀ ਚਾਰਜ ਕਰ ਰਹੀ ਹੈ, ਚਾਹੇ ਉਹ ਮਸਲਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਜੋ ਕਿਸਾਨਾਂ ਦੇ ਖਿਲਾਫ ਕੀਤਾ ਉਹ ਮਸਲਾ ਹੋਵੇ। ਇਹ ਇੱਕ ਦਰਸਾਉਂਦਾ ਹੈ ਕਿ ਹਕੂਮਤ ਜਿਹੜਾ ਜ਼ੁਲਮ ਹੈ, ਜਿਹੜਾ ਹਕੂਮਤ ਦਾ ਜ਼ੁਲਮ ਹੈ, ਜਿਹੜਾ ਹਕੂਮਤ ਦਾ ਤਸ਼ੱਦਦ ਹੈ, ਇਹ ਜਿੱਥੇ ਕਿਤੇ ਵੀ ਹਕੂਮਤ ਨੂੰ ਆਪਣੀ ਨੀਤੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਹੈ, ਉਸ ਦੇ ਖਿਲਾਫ ਇਹ ਜ਼ੁਲਮ ਲਗਾਤਾਰ ਵਧਾਇਆ ਜਾ ਰਿਹਾ ਹੈ। ਪੁਲਿਸ ਨੂੰ, ਫੌਜ ਨੂੰ, ਪੈਰਾਮਿਲਟਰੀ ਫੋਰਸਸ ਨੂੰ ਲਗਾਤਾਰ ਵੱਡੀਆਂ ਤਾਕਤਾਂ ਦਿੱਤੀਆਂ ਜਾ ਰਹੀਆਂ, ਪਰ ਆਪਰੇਸ਼ਨ ਗ੍ਰੀਨ ਹੰਟ ਵਿਰੋਧੀ ਜਮਹੂਰੀ ਫਰੰਟ ਦੇ ਪ੍ਰੋਗਰਾਮ ਦੇ ਅਨੁਸਾਰ ਜੇ ਅਸੀਂ ਇਸ ਜ਼ੁਲਮ ਦਾ ਮੁਕਾਬਲਾ ਕਰਨਾ ਹੈ, ਤਾਂ ਉਹਦੇ ਵਾਸਤੇ ਲੋਕਾਂ ਦੇ ਅੰਦਰ ਇੱਕ ਵਿਸ਼ੇਸ਼ ਜਮਹੂਰੀ ਚੇਤਨਾ ਦਾ ਉਜਾਗਰ ਕਰਨਾ, ਉਸ ਨੂੰ ਪੈਦਾ ਕਰਨਾ, ਮਜ਼ਬੂਤ ਕਰਨਾ, ਇਹ ਪਹਿਲੀ ਲੋੜ ਬਣਦੀ ਹੈ। ਉਸ ਜਮਹੂਰੀ ਚੇਤਨਾ ਨੂੰ ਤੇ ਉਸ ਜਮਹੂਰੀ ਵਿਰੋਧ ਨੂੰ ਬਣਾਉਣ ਦੇ ਵਾਸਤੇ, ਤੇਜ਼ ਕਰਨ ਦੇ ਵਾਸਤੇ ਇਹ ਜਮਹੂਰੀ ਫਰੰਟ ਨੇ ਇਹਨਾਂ ਪ੍ਰੋਗਰਾਮਾਂ ਦਾ ਪ੍ਰਬੰਧ ਕੀਤਾ ਹੈ। ਤੁਸੀਂ ਸਾਰੇ ਇਹਨਾਂ ਪ੍ਰੋਗਰਾਮਾਂ 'ਚ ਆਏ ਹੋ ਪੰਜਾਬ ਭਰ ਦੇ ਵਿੱਚ, ਅਸੀਂ ਤੁਹਾਨੂੰ ਜੀ ਆਇਆਂ ਵੀ ਕਹਿੰਦੇ ਹਾਂ ਤੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਲੇਕਿਨ ਆਪਾਂ ਯਾਦ ਰੱਖੀਏ ਕਿ ਮਸਲਾ ਇਕੱਲਾ ਆਦਿਵਾਸੀਆਂ ਦਾ ਨਹੀਂ ਹੈ, ਮਸਲਾ ਇਕੱਲਾ ਛੱਤੀਸਗੜ ਝਾਰਖੰਡ ਦਾ ਨਹੀਂ ਹੈ, ਮਸਲਾ ਸਾਡੇ ਕੁਦਰਤੀ ਵਸੀਲਿਆਂ ਨੂੰ ਬਚਾਉਣ ਦਾ ਹੈ, ਮਸਲਾ ਖੇਤੀਬਾੜੀ ਨੂੰ ਬਚਾਉਣ ਦਾ ਹੈ, ਮਸਲਾ ਜਿਹੜੇ ਲੋਕ ਵਿਰੋਧ 'ਚ ਉੱਠਦੇ ਹੈ ਉਸ ਵਿਰੋਧ ਦੀ ਲਹਿਰ ਨੂੰ ਬਚਾਉਣ ਦਾ ਹੈ ਤੇ ਉਸ ਵਿਰੋਧ ਦੀ ਲਹਿਰ ਨੂੰ ਮਜ਼ਬੂਤ ਕਰਨ ਦਾ ਮਸਲਾ ਹੈ, ਤਾਂ ਕਿ ਅਸੀਂ ਇੱਕ ਜਮਹੂਰੀ ਤੇ ਇੱਕ ਇਨਸਾਫ ਪਸੰਦ ਭਵਿੱਖ ਵੱਲ ਵਧ ਸਕੀਏ। ਇਹਨਾਂ ਸਾਰੇ ਮਸਲਿਆਂ ਨੂੰ ਧਿਆਨ 'ਚ ਰੱਖ ਕੇ ਹੀ ਅਸੀਂ ਹਿਮਾਂਸ਼ੂ ਜੀ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਇਹ ਮੁਹਿੰਮ ਲੈ ਕੇ ਪੰਜਾਬ 'ਚ ਆਓ। ਉਹਨਾਂ ਨੇ ਸਾਡਾ ਕਿਹਾ ਮੰਨਿਆ, ਅਸੀਂ ਧੰਨਵਾਦੀ ਹਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।